ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਭੈਣ ਭਰਾਵਾਂ ਨੂੰ, YouTube family ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਬੰਦੀ ਛੋੜ ਦਿਵਸ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ ਸਾਰੇ ਮੇਰੇ ਭੈਣ ਭਰਾ? ਸਾਰਿਆਂ ਨੂੰ ਬਈ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ। ਹੋਰ ਸਾਰੇ ਜਾਣੇ ਤੁਸੀਂ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਹੋਰ ਸੁਣਾਓ ਜੀ ਭੈਣ ਭਰਾ, ਕਿੱਦਾਂ ਤੁਸੀਂ ਠੀਕ ਠਾਕ ਹੋ ਸਾਰੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਅੱਜ ਹੈਗਾ ਜੀ ਦੀਵਾਲੀ ਦਾ ਤਿਉਹਾਰ, ਹੈਪੀ ਦੀਵਾਲੀ ਤੁਹਾਨੂੰ ਪਹਿਲਾਂ ਤਾਂ ਸਭ ਤੋਂ ਸਾਰੇ ਭੈਣ ਭਰਾਵਾਂ ਨੂੰ। ਤੇ ਬੱਚੇ ਗਏ ਆ ਗੁਰਦੁਆਰਾ ਸਾਹਿਬ ਤੇ ਅਸੀਂ ਉਹਨਾਂ ਦੇ ਆਇਆਂ ਤੋਂ ਇੱਧਰ ਬਾਬੇ ਦੀ ਜਗ੍ਹਾ ਸਾਡੇ ਨਾਲ ਥੋੜ੍ਹੀ ਜਿਹੀ ਬਾਟ, ਉੱਥੇ ਵੀ ਇਹ ਗੁਰਦੁਆਰਾ ਸਾਹਿਬ ਜਾਣਾ। ਅਸੀਂ ਬੱਚਿਆਂ ਦੀ ਵੇਟ ਕਰ ਰਹੇ ਸੀਗੇ ਤੇ ਉਹ ਦੀਵੇ ਰੱਖ ਕੇ ਆਉਣਗੇ ਸਕੂਲ 'ਚ, ਤੇ ਇੱਧਰ ਕੁੜੀਆਂ ਨਾਲ ਗਈਆਂ ਤੇ ਉਹਨਾਂ ਦੇ ਨਾਲ ਗਏ ਆ ਬੱਚੇ।
ਹਾਂਜੀ।
ਤੇ ਅਸੀਂ ਤਾਂ ਉਹਨੂੰ ਕਿਹਾ ਸੀ ਵੀ ਆਪਾਂ ਚੱਲਦੇ ਸਾਰੇ ਜਾਣੇ ਇਕੱਠੇ ਹੀ, ਉਹ ਬੱਚਿਆਂ ਦੇ ਨਾਲ ਫਿਰ ਬਾਹਲਾ ਜਿੱਦ ਕਰਨ ਲੱਗ ਗਏ, ਉਹ ਕਹਿੰਦੇ ਅਸੀਂ ਜਾਣਾ ਹੀ ਜਾਣਾ।
ਉਹ ਬੱਚਿਆਂ ਦੇ ਨਾਲ ਚਲੇ ਗਏ। ਹਾਂਜੀ, ਹੁਣ ਆਪਾਂ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਗੁਰਦੁਆਰਾ ਸਾਹਿਬ, ਨਾਲੇ ਡੱਬਾ ਲੈ ਕੇ ਆਵਾਂਗੇ ਮਠਿਆਈ ਦਾ, ਕੁਛ ਖਾਣ ਪੀਣ ਨੂੰ ਬੱਚਿਆਂ ਨੂੰ। ਪਟਾਕੇ ਕੱਲ੍ਹ ਹੀ ਲਿਆਤੇ ਸੀਗੇ ਤੇ ਹੁਣ ਤਾਂ ਹੋ ਸਕਦਾ ਹਜੇ ਰੱਖੀ ਬੈਠੇ ਆ, ਪਰ ਵਿੱਚੋਂ ਚਲਾ ਗਏ ਆ ਬਹੁਤ ਸਾਰੇ। ਜੇ ਹੋਰ ਲੈਣੇ ਹੋਏ ਤਾਂ ਲੈ ਲੈਣਗੇ, ਚਲੋ।
ਨਹੀਂ, ਬਾਕੀ ਮੈਨੂੰ ਨਾਲ ਇਹ ਵੀ ਸੁਨੇਹਾ ਦੇ ਕੇ ਨਾ ਵੀ ਆਪਾਂ ਪਟਾਕੇ ਹੋਰ ਲਿਆਵਾਂਗੇ, ਉਹਨਾਂ ਨਾਲ ਤਾਂ ਇਹਨਾਂ ਦਾ ਬਣਨਾ ਹੀ ਕੋਈ ਨਹੀਂ। ਆ ਗਏ ਕੁਛ ਕੱਲ੍ਹ ਇਹਨਾਂ ਨੇ ਪਹਿਲਾਂ ਹੀ ਚਲਾਤੇ ਯਾਰ, ਬਾਹਲੀ ਜਿੱਦ ਕਰਨ ਲੱਗ ਗਏ ਕਿ ਵੀ ਲੈ ਕੇ ਚੱਲ। ਮੈਂ ਇਹਨਾਂ ਨੂੰ ਲੈ ਕੇ ਉੱਠ ਗਿਆ। ਫਿਰ ਜਿੱਥੋਂ ਉੱਥੋਂ ਉਹਨਾਂ ਦੀ ਦੁਕਾਨ ਵਾਲਿਆਂ ਨੇ ਤਾਂ ਕਹਿ ਹੀ ਦੇਣਾ ਵੀ ਇਸ ਤਰ੍ਹਾਂ ਕਰਕੇ ਆਹ ਲੈ ਜਾ, ਆਹ ਲੈ ਜਾਣਾ, ਪਰ ਫਿਰ ਵੀ ਬੰਦਾ ਅੱਜ ਸਾਡੇ ਪਿੰਡੋਂ ਆ ਦੁਕਾਨ ਉਹਦੀ, ਤੇ ਉਹ ਫਿਰ ਵੀ ਆਪਦਾ ਹਿਸਾਬ ਤਰੀਕੇ ਨਾਲ ਚੱਲਿਆ। ਮੈਂ ਕਿਹਾ ਬਾਈ ਹਿਸਾਬ ਨਾਲ ਚੱਲ, ਬਾਕੀ ਇਹ ਉਹਨਾਂ ਚਲਾਉਣ ਵਾਲੇ ਨਹੀਂ ਗੇ, ਛੋਟੇ ਛੋਟੇ ਪਟਾਕੇ ਨੇ, ਫਿਰ ਵੀ ਬੱਚਿਆਂ ਦਾ ਮਨੋਰੰਜਨ ਹੁੰਦਾ ਨਾ ਬੰ ਤੇ ਐਂ ਬੱਚਿਆਂ ਦਾ ਜੇ ਮਨ ਖੁਸ਼ ਹੈ ਤੇ ਆਪਣਾ ਖੁਸ਼ ਹੈ।
ਸਹੀ ਗੱਲ ਆ, ਹਾਂਜੀ।
ਤੇ ਜੇ ਆਪਾਂ ਸੋਚ ਗਏ ਵੀ ਚੱਲ ਛੱਡ ਖਹਿੜਾ, ਆਪਾਂ ਖਰਚਾ ਨਾ ਕਰੀਏ, ਕਿਉਂ ਇਹ ਖੁਸ਼ ਹੈ ਤਾਂ ਆਪਾਂ ਵੀ ਖੁਸ਼ ਹੈ।
ਮਸਾਂ ਦਿਨ ਆਉਂਦਾ ਸਾਲ ਬਾਅਦ, ਚਲੋ ਬੱਚਿਆਂ ਦੇ ਕਰਕੇ ਹੀ ਫਿਰਦੇ ਆ ਆਪਾਂ ਭੱਜੇ ਹਨਾ, ਚਲੋ ਬੱਚਿਆਂ ਨੂੰ ਲੈ ਕੇ ਦੇਣੇ ਚਾਹੀਦੇ ਆ, ਥੋੜੇ ਥੋੜੇ ਲੈ ਕੇ ਦਿਓ।
ਮਸਾਂ ਦਿਨ ਆਉਂਦਾ ਸਾਲ ਬਾਅਦ। ਆ ਆ ਗਏ ਬੱਚੇ। ਆਹੀ ਆ ਵੀ ਚੱਲ ਬੱਚੇ ਖੁਸ਼ ਹੋਣੇ ਚਾਹੀਦੇ ਆ ਨਾ, ਬਾਕੀ ਪਰਮਾਤਮਾ ਤੰਦਰੁਸਤੀ ਬਖਸ਼ੇ ਸਾਰੇ ਭੈਣ ਭਰਾਵਾਂ ਤੇ। ਠੀਕ ਹੈ ਜੀ, ਦੀਵਾਲੀ ਸਾਰਿਆਂ ਨੂੰ ਵਧੀਆ ਲੰਘੇ, ਸਾਰੇ ਭੈਣ ਭਰਾਵਾਂ ਦੀ ਦੀਵਾਲੀ ਵਧੀਆ ਹੱਸਦੇ ਖੇਡਦੇ ਲੰਘੇ ਹੈ ਨਾ। ਆਪਾਂ ਤਾਂ ਹਮੇਸ਼ਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ। ਤੇ ਬਾਕੀ ਸਾਲ ਬਾਅਦ ਦਿਨ ਆਉਂਦਾ, ਸਾਰੇ ਪਰਿਵਾਰਾਂ ਦੇ ਵਿੱਚ ਬਹਿ ਕੇ ਖੁਸ਼ੀ ਖੁਸ਼ੀ ਮਨਾਓ।
ਚਲੋ ਸਾਲ ਬਾਅਦ ਦਿਨ ਆਉਂਦਾ ਹਨਾ, ਚਲੋ।
ਠੀਕ ਹੈ ਜੀ, ਤੇ ਨਾਲੇ ਆਪ ਨੂੰ ਸੋਹਣਾ ਲੱਗੇ, ਨਾਲੇ ਦੂਜੇ ਨੂੰ ਸੋਹਣਾ ਲੱਗੇ। ਤੇ ਬਾਕੀ ਜਦੋਂ ਪਰਿਵਾਰ ਦੇ ਵਿੱਚ ਬਹਿ ਕੇ ਕੋਈ ਵੀ ਚੀਜ਼ ਮਨਾਈ ਜਾਂਦੀ ਹੈ, ਕੋਈ ਵੀ ਦਿਨ ਤਿਉਹਾਰ ਮਨਾਇਆ ਜਾਂਦਾ ਤੇ ਬਹੁਤ ਖੁਸ਼ੀ ਹੁੰਦੀ ਹੈ। ਕਈ ਵਾਰੀ ਬੰਦਾ ਅਲੱਗ-ਅਲੱਗ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ ਨਾ, ਤੇ ਉਵੇਂ ਐਂ ਗੱਲ ਜਿਹੀ ਨਹੀਂ ਬਣਦੀ। ਹੁਣ ਕਈ ਵਾਰੀ ਭੈਣ ਭਰਾ ਜੋਬ 'ਤੇ ਹੁੰਦੇ ਆ, ਉਹਨਾਂ ਨੇ ਵੀ ਛੁੱਟੀ ਦਾ ਅੱਗਾ ਪਿੱਛਾ ਕਰਨਾ ਹੁੰਦਾ। ਬਾਕੀ ਅੱਜ ਸਰਕਾਰੀ ਛੁੱਟੀ ਤਾਂ ਹੈ ਹੀ ਹੈ, ਤੇ ਫਿਰ ਵੀ ਯਾਨੀ ਕਿ ਉਹਨਾਂ ਨੂੰ ਕੰਮ ਧੰਦਾ ਬਹੁਤ ਵੀ ਆਪਦੇ ਦਿਮਾਗਾਂ ਦੇ ਵਿੱਚ ਵੀ ਰਹਿੰਦਾ ਵੀ ਆਪਾਂ ਹਜੇ ਪੈਡਿੰਗ ਕੰਮ ਪਿਆ ਉਹ ਪੂਰਾ ਕਰਨਾ ਹੈ ਨਾ, ਤੇ ਐਂ ਟੈਨਸ਼ਨਾਂ 'ਚ ਹੀ ਬੰਦਾ ਤੁਰਿਆ ਫਿਰਦਾ। ਤੇ ਸੋ ਜਿਹੜਾ ਅੱਜ ਦਾ ਦਿਨ ਹੈ, ਸਾਰੇ ਭੈਣ ਭਰਾ ਰਿਲੈਕਸ ਹੋ ਕੇ, ਖੁਸ਼ ਹੋ ਕੇ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਬਹਿ ਕੇ, ਠੀਕ ਹੈ ਜੀ, ਅੱਜ ਦਾ ਤਿਉਹਾਰ ਮਨਾਓ। ਠੀਕ ਹੈ ਜੀ, ਬਹੁਤ ਵਧੀਆ ਚੰਗਾ ਲੱਗਦਾ। ਬਾਕੀ ਆਹ ਕੁਛ ਹੀ ਜੱਗ 'ਤੇ ਰਹਿ ਜਾਣਾ, ਹੋਰ ਕੁਛ ਬੰਦਾ ਨਾਲ ਨਹੀਂ ਲੈ ਕੇ ਜਾਂਦਾ। ਆਪਾਂ ਵੀ ਨਹੀਂ ਰਹਿ ਬਹਿਣਾ, ਆਪਾਂ ਵੀ ਕਿਸੇ ਟਾਈਮ ਨੂੰ ਚਲੇ ਜਾਣਾ ਹੈ ਨਾ। ਤੇ ਸੋ ਇਹ ਜੋ ਪਰਿਵਾਰਾਂ ਦੇ ਵਿੱਚ ਬਹਿ ਕੇ ਪ੍ਰੋਗਰਾਮ ਨਜਿੱਠੇ ਜਾਂਦੇ ਆ, ਉਹ ਵਧੀਆ ਸਾਰਿਆਂ ਨਾਲੋਂ ਬਿਹਤਰ ਹੈ, ਫਸਟ ਕਲਾਸ ਹੈ। ਤੇ ਜੇ ਆਪਾਂ ਸੋਚੀਏ ਵੀ ਨਹੀਂ, ਅੱਜ ਮੈਂ ਤੂੰ ਘਰਦਿਆਂ ਨੇ ਕੁਛ ਕਹਿਣਾ, ਮੈਂ ਕਹਿਣਾ ਅੱਜ ਦੀਵਾਲੀ ਹੈ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਂ ਤਾਂ ਆਹ ਕਰਨੀ ਹੈ, ਉਹ ਗੱਲ ਜਿਹੀ ਨਹੀਂ ਬਣਦੀ। ਤੂੰ ਗਿਆ ਨਹੀਂ?
ਆਂਦੇ ਅਸੀਂ ਚੱਲੇ ਆ।
ਥੱਲੇ ਲਾ ਦੇ, ਥੱਲੇ ਥੱਲੇ ਲਾ ਦੇ।
ਅੰਮੀ ਆਏ ਨੂੰ ਤੇ ਕੀ ਵੀ ਰੱਖ।
ਕਾਹਤੋਂ ਕੱਢਤੇ ਇੰਨੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ।
ਦੇ ਮਨਵੀਰ ਚੱਲੇ ਆ ਗੁਰਦੁਆਰਾ ਸਾਹਿਬ, ਗੁਰਦੁਆਰੇ ਚੱਲੇ ਮੱਥਾ ਟੇਕਣ।
ਬਾਕੀ ਜੀ ਤੁਸੀਂ ਕਮੈਂਟ ਰਾਹੀਂ ਦੱਸਿਓ ਵੀ ਮਨਵੀਰ ਦੀ ਅੱਜ ਚੜ੍ਹਾਈ ਕਿਵੇਂ ਹੈ। ਸਵੇਰ ਦਾ ਪਹਿਲਾਂ ਦਸ ਦਸ ਗਿਆਰਾਂ ਵਜੇ ਪਹਿਲਾਂ ਭੱਜਾ ਖੇਡਦਾ ਫਿਰਦਾ ਰਿਹਾ, ਦੋ ਢਾਈ ਵਜੇ ਆ ਕੇ ਤੇ ਸੌਂ ਗਿਆ।
ਮੌਕੇ ਤੇ ਉੱਠਿਆ, ਮੌਕੇ ਤੇ ਰੈਡੀ ਹੋਇਆ।
ਮੌਕੇ 'ਤੇ ਉੱਠਿਆ ਤੇ ਮੌਕੇ 'ਤੇ ਹੀ ਨਹਾ ਕੇ ਤੇ ਤਿਆਰ ਹੋਇਆ।
ਹੂੰ।
ਤੇ ਪਹਿਲਾਂ ਤਾਂ ਮੈਨੂੰ ਉੱਠਣ ਸਾਰ ਆਂਹਦਾ, ਡੈਡੀ ਮੈਨੂੰ ਪਟਾਕੇ ਲਿਆ ਕੇ ਦੇ। ਮੈਂ ਕਿਹਾ ਕੋਈ ਨਹੀਂ ਪੁੱਤ, ਮੈਂ ਲਿਆ ਕੇ ਦੇਊਂਗਾ, ਤੁਸੀਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਆਓ, ਮੁੜ ਕੇ ਆਪਾਂ ਸਾਰਾ ਪਰਿਵਾਰ ਫੇਰ ਚੱਲਾਂਗੇ, ਫਿਰ ਉਦੋਂ ਆਉਂਦੇ ਹੋਏ ਆਪਾਂ ਮੁੜਦੇ ਲੈ ਆਵਾਂਗੇ। ਤੇ ਪਰ ਹਜੇ ਮਹਾਰਾਜ ਦੀ ਕਿਰਪਾ ਹੈ, ਬੱਚੇ ਜਿਵੇਂ ਇੰਨਾ ਵੀ ਜਿੱਦ ਨਹੀਂ ਕਰਦੇ ਵੀ ਜਿੱਦ ਨਹੀਂ, ਮੈਂ ਆਹ ਲੈਣਾ, ਮੈਂ ਆਹ ਲੈਣਾ, ਜਿੰਨਾ ਉਹਨਾਂ ਨੂੰ ਕਹਿ ਦਈਏ ਉਦੋਂ ਗਾਂਹ ਨਹੀਂ ਉਹ ਵੱਧਦੇ।
ਜਿੱਦ ਨਹੀਂ ਕਰਦੇ ਹੈਗੇ, ਹਾਂ।
ਆਪਦੀ ਖੁਸ਼ੀ ਨਾਲ ਦੇ ਦਈਏ ਤਾਂ ਅਸੀਂ ਭਾਵੇਂ ਲੱਖ ਦੇ ਦਈਏ, ਪਰ ਨਹੀਂ।
ਜਿੰਨਾ ਲੈ ਲਿਆ ਲੈ ਲਿਆ।
ਤੇ ਫਿਰ ਜੋ ਵੀ ਸਕੂਲ ਜਾਂਦਿਆਂ ਨੇ ਪੈਸਾ ਟਕਾ ਮੰਗਣਾ, ਪਹਿਲਾਂ ਮੰਮੀ ਕੋਲੇ ਆਉਣਾ ਉਹਨੇ ਆਪਦੀ ਕੋਲੇ, ਹੌਲੀ ਕੁ ਦਿਨ ਇਹਨੂੰ ਪੁਚਕਾਰਨਾ, ਮੰਮੀ ਆਏ ਅੱਜ ਨਾ ਉੱਥੇ ਮੰਮੀ ਆਹ ਚੀਜ਼ ਸੀਗੀ। ਤੇ ਮਾਵਾਂ ਨੂੰ ਹੁੰਦਾ ਹੀ ਹੈ ਵੀ ਕਿਵੇਂ ਪੁੱਛ ਪੁੱਛ ਕਰਦਾ, ਉਹ ਮਾਵਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ ਵੀ ਆਹ ਇਹਨੂੰ ਬਿਮਾਰੀ ਹੈ। ਇਹ ਕਹਿੰਦੇ ਵੀ ਚੱਲ ਕੀ ਪ- ਪੈਸੇ ਚਾਹੀਦੇ ਆ, ਚੱਲ ਕਿਤੇ ਪੰਜੀ ਸੱਤੀ ਪੰਦਰੀ ਦਿਨੀ ਚੱਲ ਦਸ ਕੁ ਰੁਪਈਏ ਦੇ ਦਈਦੇ ਆ, ਚੱਲ ਇਹਨਾਂ ਦਾ ਬੱਚਾ ਮਨ ਖੁਸ਼ ਹੁੰਦਾ। ਤੇ ਬਾਕੀ ਇੰਨਾ ਨਹੀਂ ਖਰਚਦੇ। ਬਾਕੀ ਇਹਨਾਂ ਨੇ ਜੋ ਵੀ ਚੀਜ਼ ਲੈਣੀ ਹੈ ਪਹਿਲਾਂ ਸਾਨੂੰ ਸ਼ੇਅਰ ਕਰਨੀ ਵੀ ਅਸੀਂ ਆਹ ਚੀਜ਼ ਲੈਣੀ ਹੈ, ਜੇਕਰ ਸਾਡੇ ਫਿੱਟ ਬੈਠੀ ਤਾਂ ਉਹ ਚੀਜ਼ ਲੈ ਕੇ ਦੇਣੀ ਇਹਨਾਂ ਨੂੰ, ਤੇ ਨਹੀਂ ਨਹੀਂ ਲੈ ਕੇ ਦੇਣੀ। ਪਰ ਇਹ ਨਹੀਂ ਵੀ ਅੱਜ ਅਸੀਂ ਇਕੱਠ 'ਚ ਬੈਠੇ ਹਾਂ ਜਾਂ ਕਿਸੇ ਕਿਸੇ ਪ੍ਰੋਗਰਾਮ 'ਚ ਆ ਨਾ, ਕਿਸੇ ਵਿਆਹ ਸ਼ਾਦੀ 'ਚ ਹੈ, ਵੀ ਇਹ ਭੱਜ ਕੇ ਆਏ ਵੀ ਅਸੀਂ ਆਹ ਚੀਜ਼ ਲੈਣੀ ਲੈਣੀ ਹੈ, ਜਦਾਈ ਜੋ ਜਵਾਬ ਬੱਚਾ ਕਰਦਾ, ਉਸ ਗੱਲੋਂ ਤਾਂ ਇਹ ਠੀਕ ਆ ਜੀ, ਕੋਈ ਪ੍ਰੋਬਲਮ ਨਹੀਂ ਉਹ ਜੀ। ਨਾ ਸਾਨੂੰ ਇਹਨਾਂ ਨੇ ਵਿਆਹ ਸ਼ਾਦੀ 'ਚ ਇੰਨਾ ਪਰੇਸ਼ਾਨ ਕੀਤਾ, ਬਸ ਜਿੱਥੇ ਤੱਕ।
ਕੱਲ ਹੁਣ ਕੱਲ ਸੀਗਾ, ਹੁਣ ਕੱਲ ਦੀਵਾਲੀ ਦੀਵਾਲੀ ਦਾ ਸਾਰੇ ਅਸੀਂ ਸਾਫ਼ ਕੀਤਾ ਘਰ ਨੂੰ ਤੇ ਬੱਚਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਨਾਲ। ਵਿਚਾਰੇ ਗੁੜੀਆ ਆਈ ਸੀਗੀ ਆਪਣੇ ਦੂਸਰੇ ਨਾਲ ਦੇ ਘਰ, ਮੇਰੀ ਫਰੈਂਡ ਹੀ ਆ, ਉਹਨਾਂ ਨਾਲ ਕਰਵਾ ਕੇ ਗਏ ਸਾਰਾ ਸਾਫ਼ ਘਰ ਤੇ ਨਾਲ ਲੱਗੇ ਸਾਰੇ ਜਾਣੇ, ਬੱਚੇ ਦੋਨੋਂ ਲੱਗੇ, ਵਧੀਆ ਸਾਰਾ ਸਾਫ਼ ਕਰਵਾਇਆ। ਐਂ ਆਖੇ ਵਧੀਆ ਲੱਗਦੇ ਆ, ਚਲੋ ਕਹਿਣੇ ਚ ਆ, ਪਰਮਾਤਮਾ ਆਈਂ ਰੱਖੇ ਸਭ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ। ਮਾ
ਬਾਕੀ ਜੀ ਮਾਂ ਪਿਓ ਤੇ ਹੈ, ਜੇ ਜਿੰਨਾ ਬੱਚਾ ਖੋਲ੍ਹਣਾ ਉਹ ਤਾਂ ਆਪਣੇ ਵੱਸ ਹੈ। ਜੇ ਆਪਾਂ ਬੱਚੇ ਨੂੰ ਕਹਿ ਦੇ ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ, ਫਿਰ ਉਹ ਬੱਚਾ ਹੋਵੇ ਉਸ ਤੋਂ ਦੀ ਲੀਹ ਪੈ ਜਾਂਦਾ। ਜੇ ਬੱਚੇ ਨੂੰ ਪਹਿਲੇ ਨੱਥ ਜਿਹੀ ਪਾ ਕੇ ਰੱਖ ਗਏ ਉਸ ਹਿਸਾਬ ਨਾਲ ਵੀ ਆਪਦਾ ਕੰਟਰੋਲ 'ਚ, ਜਿਸ ਹਿਸਾਬ ਨਾਲ ਅਸੀਂ ਦੋਨੇ ਅਪਾਹਜ ਹੈ, ਉਸ ਹਿਸਾਬ ਨਾਲ ਅਸੀਂ ਆਪਦਾ ਇਹਨਾਂ ਨੂੰ ਯਾਨੀ ਕਿ ਕਵਰ ਕਰੀ ਜਾਣਾ ਜਿਵੇਂ ਨਾ ਜਿਵੇਂ। ਇਹ ਨਹੀਂ ਵੀ ਘੂਰ ਕੇ ਜਾਣ ਵੀ ਜਾਂ ਮਾਰ ਕੇ ਨਾ, ਉਹ ਕਿਸੇ ਢੰਗ ਤਰੀਕੇ ਨਾਲ ਵੀ ਯਾਨੀ ਕਿ ਮਹਿਸੂਸ ਇਹਨਾਂ ਨੂੰ ਨਾ ਹੋਵੇ ਤੇ ਮਹਿਸੂਸ ਸਾਨੂੰ ਨਾ ਹੋਵੇ ਵੀ ਇਹ ਸਾਡਾ ਮਾਂ ਪਿਓ ਨੇ ਸਾਨੂੰ ਘੂਰਦਾ। ਪਰ ਜਿਹੜੇ ਸਕੂਲ ਦੇ ਵਿੱਚ ਇਹ ਪੜ੍ਹਦੇ ਆ ਅਤੇ ਉਸ ਦੇ ਸਾਰਾ ਸਟਾਫ ਵੀ ਬਹੁਤ ਵਧੀਆ, ਬਾਕੀ ਸਾਰਾ ਕੁਛ ਬਹੁਤ ਤਰੀਕੇ ਨਾਲ ਸਮਝਾਉਂਦੇ ਆ।
ਵਧੀਆ ਤਰੀਕੇ ਨਾਲ ਸਮਝਾਉਂਦੇ ਆ। ਹਾਂਜੀ, ਵੀ ਮਾਂ ਪਿਓ ਦੀ ਆਗਿਆ ਕਰਿਆ ਕਰੋ।
ਆਏ ਗਏ ਬੰਦੇ ਦੀ ਵੀ ਉਹ ਪੂਰੀ ਇੱਜ਼ਤ ਕਰਦੇ, ਮਾਂ ਪਿਓ ਦੀ ਵੀ, ਇਹ ਨਹੀਂ ਵੀ ਗੱਲ ਨਾ ਸੁਣਨ, ਨਾ ਲਾ ਪ੍ਰਿੰਸੀਪਲ ਤੱਕ ਵੀ ਉਹ ਸਾਡੇ ਕੋਲ ਗੱਲਬਾਤ ਜ਼ਰੂਰ।
ਹਾਂਜੀ।
ਨਾਲੇ ਅਸੀਂ ਸਕੂਟਰੀ 'ਤੇ ਬੈਠੇ ਹੁੰਦੇ ਹਾਂ, ਦੋਨੇ ਜੀ ਨਹੀਂ ਗਾਂਹ ਜਾ ਜਾ ਸਕਦੇ, ਫਿਰ ਵੀ ਉਹ ਉੱਠ ਕੇ ਆਪ ਆਉਂਦੇ ਆ। ਫਿਰ ਵੀ ਸਾਨੂੰ ਉਹ ਕਹਿੰਦੇ ਵੀ ਤੁਸੀਂ ਨਾ ਆਇਆ ਕਰੋ, ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਸੀਂ ਜੋ ਵੀ ਸਾਡੇ ਨਾਲ ਗੱਲਬਾਤ ਕਰਨੀ ਹੈ ਫੋਨ 'ਤੇ ਕਰੋ, ਜੇ ਅਸੀਂ ਆਪੇ ਤੁਹਾਡਾ ਮਸਲਾ ਹੱਲ ਕਰਾਂਗੇ। ਇੱਥੋਂ ਤੱਕ ਸਟਾਫ ਸਾਡੇ ਨਾਲ ਜੀ ਸਾਡੀ ਮਦਦ ਬਹੁਤ ਕਰ ਰਿਹਾ ਵਿਚਾਰਾ, ਐਵੇਂ ਕਹਿ ਦਈਏ।
ਹੁਣ ਹਟਾਉਣ ਨੂੰ ਜੀਅ ਤਾਂ ਨਹੀਂ ਕਰਦਾ ਬੱਚਿਆਂ ਨੂੰ, ਪਰ ਮਜਬੂਰੀ ਇਹੀ ਆ।
ਹੁਣ ਹਟਾਉਣ ਨੂੰ ਜੀਅ ਤਾਂ ਨਹੀਂ ਕਰਦਾ, ਪਰ ਮਜਬੂਰੀ ਬਣ ਚੱਲੀ।
ਹਾਂਜੀ, ਪਰ ਵੀ ਫਿਰ ਵੀ ਵੀ ਜਿਵੇਂ ਪੈਸੇ ਖਰਚਾ ਹੁਣ ਤੁਹਾਨੂੰ ਪਤਾ ਹੀ ਆ ਕਿੰਨਾ ਬਹੁਤ ਜ਼ਿਆਦਾ ਹੋ ਜਾਂਦਾ ਬੱਚਿਆਂ ਦਾ, ਤੇ ਇੰਨਾ ਵੀ ਦੇਣਾ ਔਖਾ ਲੱਗਦਾ ਨਾ ਖਰਚਾ।
ਅਤੇ
ਚਲੋ ਸਾਰੇ ਭੈਣ ਭਰਾ ਨਾਲ ਸਾਥ ਦੇਣ ਤੇ ਸੌਖਾ ਹੋ ਜਾਂਦਾ ਵਾ, ਪਰ ਔਖਾ ਬਹੁਤ ਹੋਇਆ ਪਿਆ ਇਸ ਟਾਈਮ ਤਾਂ, ਖਰਚਾ ਦਿੱਤਾ ਨਹੀਂ ਜਾਂਦਾ। ਪ੍ਰਾਈਵੇਟ ਸਕੂਲਾਂ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਹੁਤ ਜ਼ਿਆਦਾ ਖਰਚੇ ਹੋ ਜਾਂਦੇ ਆ। ਇਸੇ ਕਰਕੇ ਕਿ ਐਤਕੀ ਹੋ ਸਕਦਾ ਵੀ ਨਾ ਪੜ੍ਹਾ ਪਾਈਏ ਅਸੀਂ ਇੰਗਲਿਸ਼ ਸਕੂਲ ਦੇ ਵਿੱਚ, ਹੋ ਸਕਦਾ ਸਾਨੂੰ ਸਰਕਾਰੀ ਚ ਲਾਉਣੇ ਪੈਣ।
ਵੈਸੇ ਜੇ ਉਵੇਂ ਸੋਚੀਏ ਤਾਂ ਸਰਕਾਰੀ 'ਚ ਵੀ ਸਹੂਲਤਾਂ ਬਹੁਤ ਆ, ਬਾਕੀ ਪੜ੍ਹਾਈ, ਕਿਤਾਬਾਂ ਬਹੁਤ ਆ। ਬਾਕੀ ਜਿਹੜੇ ਵੇਖੋ ਜੀ, ਜਿਹੜੇ ਬੱਚੇ ਨੇ ਪੜ੍ਹਨਾ ਸਰਕਾਰੀ 'ਚ ਵੀ ਪੜ੍ਹ ਜਾਣਾ, ਪਰ ਪ੍ਰਾਈਵੇਟ ਦਾ ਇੰਨਾ ਜ਼ਰੂਰ ਫਰਕ ਹੁੰਦਾ ਵੀ ਗੌਰ ਬਹੁਤ ਹੁੰਦੀ ਹੈ। ਸਰਕਾਰੀ 'ਚ ਤਾਂ ਮਤਲਬ ਥੋੜ੍ਹੀ ਜਿਹੀ ਢਿੱਲ ਵੀ ਵਰਤ ਦਿੰਦੇ ਆ।
ਸਰਕਾਰੀ 'ਚ ਇੱਕ ਤਾਂ ਬੱਚੇ ਨੂੰ ਬਾਹਰ ਨਿਕਲ ਆਉਂਦੇ ਆ, ਉਹ ਵੀ ਡਰ ਲੱਗਦਾ। ਪ੍ਰਾਈਵੇਟ ਸਕੂਲ 'ਚ ਚਲੋ ਬਾਹਰ ਨਹੀਂ ਆ ਸਕਦਾ ਬੱਚਾ, ਸਕੂਲ ਦੇ ਵਿੱਚ ਇੱਕ 'ਚ ਹੀ ਰਹਿਣਾ।
ਪ੍ਰਾਈਵੇਟ ਦੇ ਵਿੱਚ ਤਾਂ ਕੋਈ ਟੈਨਸ਼ਨ ਹੀ ਨਹੀਂ ਹੁੰਦੀ, ਕਿਉਂ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੁੰਦੀ ਹੈ।
ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ।
ਇੱਥੋਂ ਗੱਡੀ ਬਾਹਰ ਚੋਂ ਗੱਡੀ 'ਤੇ ਚੜ੍ਹ ਜਾਣਾ, ਬਾਕੀ ਗੱਡੀ ਵਾਲੇ ਦੀ ਜ਼ਿੰਮੇਵਾਰੀ ਹੁੰਦੀ ਹੈ ਸਕੂਲ ਤੱਕ, ਸਕੂਲੋਂ ਗਾਂਹ ਹੁੰਦੀ ਹੈ ਸਟਾਫ ਦੀ। ਜਾਣੀ ਇੰਨਾ ਸਾਨੂੰ ਵੀ ਮਨ ਜਿਹਾ ਬੱਝਿਆ ਹੋਇਆ ਵੀ ਬੱਚੇ ਸਹੀ ਸਲਾਮਤ ਆ, ਠੀਕ ਹੈ ਨਾ।
ਹਾਂਜੀ, ਸਟਾਫ ਵੀ ਸਾਰਾ ਵਧੀਆ ਲੱਗਦਾ ਸੀ ਸਾਨੂੰ।
ਅਤੇ ਬਾਕੀ ਜੇ ਆਉਣਾ ਆ ਜਿਹੜਾ ਹੁਣ ਚੱਕਣ ਚੁਕਾਉਣ ਦੇ ਬੱਚੇ ਵੀ ਮਾਮਲਾ ਜਿਹਾ ਵਾਹਵਾ ਭਖ ਜਿਹਾ ਭਖ ਉੱਠਿਆ ਸੀ, ਅਤੇ ਉਹਦੇ ਕਰਕੇ ਵੀ ਡਰ ਲੱਗਦਾ, ਕਿਉਂ ਸਕੂਲ ਤਾਂ ਸਿਰਫ ਸਾਡੇ ਲਾਗੇ ਹੀ ਹੈ। ਅਤੇ ਚੱਲ ਮੈਂ ਇਹਨੂੰ ਆਖਿਆ ਵੀ ਐਤਕੀ ਆਪਾਂ ਸਾਲ ਐਤਕੀ ਇੱਥੇ ਲਾਉਣੇ ਆ, ਠੀਕ ਹੈ ਨਾ, ਅਤੇ ਛੱਡ ਮੈਂ ਆਇਆ ਕਰੂੰਗਾ, ਲੈ ਵੀ ਮੈਂ ਆਇਆ ਕਰੂੰਗਾ। ਬਾਕੀ ਮੈਂ ਬੱਚੇ ਤਾਂ ਤੋਰਨੇ ਹੀ ਤੋਰਨੇ, ਭਾਵੇਂ ਕਿਵੇਂ ਤੋਰਨ।
ਪਰ ਫਿਰ ਵੀ ਪ੍ਰਿੰਸੀਪਲ ਬਹੁਤ ਸਾਥ ਦਿੰਦੇ ਆ, ਪਰ ਖਰਚਾ ਘੱਟ ਕਰਕੇ ਲੈਂਦੇ ਆ, ਪਰ ਜਿਵੇਂ ਘੱਟ ਵੀ ਇਹ ਕਰਕੇ ਲੈਂਦੇ ਆ, ਪਰ ਉਹਨਾਂ ਵੀ ਆਪਣੀ ਲਿਮਟ ਤੋਂ ਬਾਹਰ ਆ, ਦਿੱਤਾ ਨਹੀਂ ਜਾਂਦਾ, ਔਖਾ ਹੋਇਆ ਪਿਆ ਵਾ।
ਬਾਕੀ ਪ੍ਰਿੰਸੀਪਲ ਬਹੁਤ ਸਾਥ ਦਿੰਦੇ, ਖਰਚਾ ਵੀ ਘੱਟ ਦੇ ਆ।
ਇਸੇ ਕਰਕੇ ਕਿ
ਇਸੇ ਕਰਕੇ ਹੁਣ ਪੰਜਾਬ ਪ੍ਰਾਈਵੇਟ 'ਚ ਅਤੇ ਦੂਜੇ ਸਰਕਾਰੀ 'ਚ ਲਾਉਂਦੇ।
ਪਰ ਲਾਵਾਂਗੇ ਅਸੀਂ, ਵੇਖਾਂਗੇ, ਅਜੇ ਮਨ ਪੂਰਾ ਬਣਾਉਣੇ ਆ,
ਸਾਰੇ ਭੈਣ ਭਰਾਵਾਂ ਨਾਲ ਰਾਏ ਵੀ ਲਾਉਣੀ ਜ਼ਰੂਰੀ ਆ ਵੀ ਬੱਚਿਆਂ ਦਾ ਫਿਊਚਰ ਵੀ ਅੱਗੇ ਖਰਾਬ ਨਾ ਹੋਵੇ।
ਰਹਿ ਲਾ ਕੇ ਫੇਰ ਵੇਹਨੇ ਵੀ ਕਿਵੇਂ ਕਰਦੇ, ਪਰ ਇੰਨਾ ਵੀ ਪੜ੍ਹਾਵਾਂਗੇ ਜ਼ਰੂਰ, ਭਾਵੇਂ ਕਿਸੇ ਵੀ ਦਿਨ ਪੜ੍ਹਾਈਏ।
ਪਰ ਮਿਹਨਤ ਮਿਹਨਤ ਤਾਂ ਚਲੋ ਕਰਦੇ ਆ।
ਪਰ ਮੈਂ ਉਹਨਾਂ ਦਾ ਵੀ ਹੋ ਜਾਂਦਾ ਨਾ ਪੈਸੇ ਟਕੇ ਦਾ ਵੀ, ਅਕਸਰ ਪ੍ਰਿੰਸੀਪਲ ਨੇ ਚੱਲ ਇੰਨਾ ਧੰਨਵਾਦ ਆ ਵੀ ਮਾੜੀ ਮੋਟੀ ਚੱਲ ਅਗਲਾ ਲੈਸ ਇੱਕ ਵਾਰੀ ਕਰਦਾ। ਜਦੋਂ ਵੱਡੀਆਂ ਕਲਾਸਾਂ ਹੁੰਦੀਆਂ, ਬਾਕੀ ਕਿਤਾਬਾਂ ਦਾ ਖਰਚਾ ਵੀ ਵੇਖ ਲਓ ਪ੍ਰਾਈਵੇਟ ਸਕੂਲਾਂ ਦੇ।
ਤੀਜੀ ਤੀਜੀ ਚੌਥੀ ਕਲਾਸ ਚੱਲ ਪਈ ਆ, ਫਿਰ ਵੀ ਹਜੇ ਲੈਸ ਲੈਸ ਕਰੀ ਜਾਂਦੇ ਆ ਵਿਚਾਰੇ। ਹੁਣ ਇਦੋਂ ਉੱਤੇ ਗਾਂਹ ਵੀ ਕੀ ਲੈਸ ਕਰ ਲੈਣਗੇ?
ਹਾਂਜੀ ਸਰ, ਬਾਕੀ ਹੱਲ ਵੀ ਇੱਕ ਹੀ ਆ ਵੀ ਉਹ ਇੱਕੋ ਵਾਰੀ ਉਹਨਾਂ ਨੇ ਕਹਿਤਾ ਵੀ ਇੰਨਾ ਠੀਕ ਆ ਕਰ ਦਾਂਗੇ, ਪਰ ਉਹ ਵੀ ਐਵੇਂ ਕੀਤਾ ਉਹਨਾਂ ਨੇ।
ਅੱਗੇ ਵੀ ਪੜ੍ਹਾਈ ਹੁਣ
ਪਰ ਆਪਾਂ ਜੀ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਡੇ ਗਰੀਬਾਂ ਬਾਬਤ ਸੋਚਿਆ।
ਅੱਧ ਚੋਂ ਅੱਧ ਵੀ ਨਹੀਂ ਲੈਂਦੇ ਵਿਚਾਰੇ, ਬਹੁਤ ਘੱਟ ਫੀਸ ਆ, ਪਰ ਉਨੀ ਵੀ ਸਾਥੋਂ ਲਿਮਟ ਤੋਂ ਬਾਹਰ ਆ, ਦਿੱਤੀ ਨਹੀਂ ਜਾ ਸਕਦੀ।
ਤੇ ਜੇ ਮੰਨ ਲਓ ਉਹਨੂੰ ਵੀ ਇੰਨਾ ਵੀ ਜੇ ਉਹ ਮੰਨ ਲਓ ਵੀ ਉਹਨੂੰ ਕਿਤਾਬਾਂ ਬੁੱਕਾਂ ਜਿਹੜੀਆਂ ਲੈਣੀਆਂ ਵੱਡੀਆਂ ਕਲਾਸਾਂ ਦੀਆਂ, ਉਹ ਵੀ ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ।
ਹਾਂਜੀ, ਬੁੱਕਾਂ ਵੀ ਮਹਿੰਗੀਆਂ ਹੋ ਗਈਆਂ।
ਹੁਣ ਛੋਟੀਆਂ ਕਲਾਸਾਂ ਘੱਟੋ ਘੱਟ ਛੇ ਹਜ਼ਾਰ ਦੀਆਂ ਦੋ ਬੱਚਿਆਂ ਦੀਆਂ ਕਿੱਟਾਂ ਆਈਆਂ ਬੁੱਕਾਂ ਸਾਰੀਆਂ ਦੋਨੋਂ ਬੁੱਕਾਂ ਦਾ ਸੈੱਟ ਆ ਦੋਵਾਂ ਬੱਚਿਆਂ ਦਾ ਛੇ ਹਜ਼ਾਰ ਰੁਪਈਏ।
ਬੁੱਕਾਂ ਦਾ ਸੈੱਟ। ਹਾਂ।
ਤੇ ਜੇ ਹੁਣ ਮੰਨ ਲਓ ਵੀ ਇੱਕ ਦੂਜੀ ਇੱਕ ਤੀਜੀ, ਜੇ ਵੱਡੀਆਂ ਕਲਾਸਾਂ ਹੋਈਆਂ ਤੇ ਉਹਨਾਂ ਦੀਆਂ ਬੁੱਕਾਂ ਦਾ ਰੇਟ ਵੀ ਬਹੁਤ ਆ।
ਹਾਂਜੀ, ਇਸੇ ਕਰਕੇ ਹੀ ਹੋਇਆ ਪਿਆ ਔਖਾ ਬਹੁਤ ਜ਼ਿਆਦਾ।
ਆ ਮੇਰੇ ਤਾਏ ਦੀ ਪੋਤੀ ਪੜ੍ਹਦੀ ਆ ਤੇ ਉਹ ਉਹਨੂੰ ਮੈਂ ਕਿਤਾਬ ਪੁੱਛਿਆ ਰੇਟ, ਮੈਂ ਕਿਹਾ ਪਤਾ ਰੇਟ ਕਿੰਨਾ ਕੁ ਆ ਵੀ ਇਹ ਕਿਤਾਬ ਦਾ? ਉਹ ਮੈਂ ਕਿਹਾ ਦਸਵੀਂ ਜਾਣਾ
ਬਾਰ੍ਹਵੀਂ ਚ, ਹਾਂ।
ਬਾਰ੍ਹਵੀਂ ਜਾਓ, ਕਹਿੰਦੀ ਚਾਚਾ ਪਚਵੰਜਾ ਸੌ ਰੁਪਈਆ ਇੱਕ ਇੱਕ ਬੁੱਕ ਦਾ, ਪਚਵੰਜਾ ਸੌ ਰੁਪਈਆ। ਜੇ ਉਹ ਇੱਕ ਬੁੱਕ ਦਾ ਪਚਵੰਜਾ ਸੌ ਆ ਤੇ ਬਾਕੀ ਉਹਦਾ ਜਿਹੜਾ ਆਪਾਂ ਫੀਸ ਹੈ ਉਹ ਪਤਾ ਨਹੀਂ ਕਿੰਨੀ ਕੁ ਹੋਣੀ।
ਹਾਂਜੀ, ਆਈ ਹੈ ਜੀ, ਅੱਜ ਕੱਲ੍ਹ ਖਰਚੇ ਬਹੁਤ ਔਖੇ ਆ ਪ੍ਰਾਈਵੇਟ ਸਕੂਲਾਂ ਦੇ।
ਤੇ ਆਏ ਨਾ ਮੁਸ਼ਕਲ ਹੋਇਆ ਪਿਆ, ਕਿਉਂ ਅਗਲੇ ਨੂੰ ਵੀ ਮਹਿਸੂਸ ਹੁੰਦਾ ਤੇ ਮਹਿਸੂਸ ਸਾਨੂੰ ਵੀ ਹੋ ਜਾਂਦਾ। ਅਗਲਾ ਵੀ ਹੁਣ ਕਿੰਨਾ ਕੁ ਟਾਈਮ ਕਰੂਗਾ, ਠੀਕ ਹੈ ਕਿ ਨਹੀਂ?
ਹਾਂਜੀ, ਔਖਾ ਹੋ ਜਾਂਦਾ ਨਾ, ਤਨਖਾਹ ਵੀ ਦੇਣੀ ਟੀਚਰਾਂ ਨੂੰ, ਬਹੁਤ
ਅਕਸਰ ਟੀਚਰਾਂ ਨੂੰ ਤਨਖਾਹ ਦੇਣੀ, ਜਿਹੜੀਆਂ ਗੱਡੀਆਂ ਉਹਨਾਂ ਨੂੰ ਵੀ ਤਾਂ ਉਹਦੇ ਵਿੱਚੋਂ।
ਖਰਚਾ, ਗੱਡੀਆਂ ਦਾ ਕਿਰਾਇਆ ਭਾੜਾ ਵੀ ਕੱਢਣਾ, ਫੇਰ ਵੀ ਵਿਚਾਰੇ ਚਲੋ ਆਪਾਂ ਨੂੰ ਲੈਸ ਤਾਂ ਕਰਦੇ ਆ, ਪਰ ਲੈਸ ਵੀ ਇੰਨੀ ਕੁ ਕਰਦੇ ਆ ਕਿ
ਬਾਕੀ ਹਾਂਜੀ, ਉਹ ਵੀ ਸਾਨੂੰ ਆਪ ਨੂੰ ਉਹ ਅਗਲਾ ਕਹਿੰਦਾ ਵੀ ਤੁਸੀਂ ਨਹੀਂ ਸੋਚਦੇ ਕਿਸੇ ਪਾਸੇ, ਹੈ ਨਾ? ਤੇ ਆਏ ਨਾਲੇ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈਂਦਾ। ਅਗਲਾ ਕਹਿੰਦਾ ਛੋਟੀ ਫੀਸ ਆ, ਉਹਨਾਂ ਦਾ ਛੋਟਾ ਕੰਮ ਕਰ ਲੈਂਦੇ, ਹੈ ਨਾ? ਕਹਿਣ ਨੂੰ ਤਾਂ ਅਗਲਾ ਕਹਿੰਦਾ ਵੀ ਹਾਂ ਬੱਚੇ ਬਹੁਤ ਠੀਕ ਹੈ, ਹੁਸ਼ਿਆਰ ਆ। ਵੈਸੇ ਇਹ ਵੀ ਗੱਲ ਨਹੀਂ ਕਿ ਕੋਈ ਵੀ ਅੱਗੇ ਪਹਿਲਾਂ ਉਹਨੂੰ ਜਮ੍ਹਾਂ ਨਹੀਂ ਆਉਂਦਾ ਸੀ ਗੁਰਪਿਆਰ ਨੂੰ, ਮਨਵੀਰ ਵੀ ਇੱਥੇ ਪਹਿਲਾਂ ਨਹੀਂ ਤੁਰਿਆ ਤੇ ਫਿਰ ਉੱਥੇ ਜਦੋਂ ਲਾਇਆ ਤੇ ਹੁਣ ਬਹੁਤ ਵਧੀਆ ਪੜ੍ਹਾਈ ਕਰਦੇ।
ਬਹੁਤ ਵਧੀਆ ਕਰਦੇ ਆ ਪੜ੍ਹਾਈ ਤਾਂ, ਪੜ੍ਹਾਈ ਬੰਨਿਓ ਕੋਈ ਗੱਲ ਨਹੀਂ ਗੀ।
ਪੜ੍ਹਾਈ ਵੱਲੋਂ ਨਹੀਂ ਕੋਈ ਗੱਲ, ਪੜ੍ਹਾਈ ਵੱਲੋਂ ਤਾਂ ਹੁਸ਼ਿਆਰ ਹੈ, ਪਰ ਜਿਹੜੀ ਘਰ ਦੀ ਕਮਜ਼ੋਰੀ ਉਹ ਜ਼ਿਆਦਾ ਮਾਰਦੀ, ਕਿਉਂ ਵੱਡੀਆਂ ਫੀਸਾਂ, ਵੱਡੇ ਬੁੱਕਾਂ,
ਹਾਂਜੀ। ਹਾਂਜੀ।
ਹਾਂਜੀ,
ਇੱਕ ਬੁੱਕ ਪੰਜ ਪੰਜ ਹਜ਼ਾਰ ਦੀ ਬਣ।
ਇਹੀ ਹੈ ਕਿ ਤੁਹਾਨੂੰ ਰਿਕੁਐਸਟ ਕਰਦੇ ਹਾਂ ਅੱਜ ਸਾਰੇ ਇਹ ਇਹੀ ਦੀਵਾਲੀ ਦੇ ਤਿਉਹਾਰ 'ਤੇ ਕਿ ਚਲੋ ਸਾਡੀ ਵੀਡੀਓ ਨੂੰ ਅੱਗੇ ਦੀ ਅੱਗੇ ਵਾਚ ਕਰ ਦਿਆ ਕਰੋ, ਫੁੱਲ ਵਾਚ ਜ਼ਰੂਰ ਕਰਿਆ ਕਰੋ।
ਹਾਂ, ਇੰਨੀ ਕਿਰਪਾ ਜੀ ਤੁਸੀਂ ਜ਼ਰੂਰ ਕਰ ਦਿਆ ਕਰੋ, ਫਾਇਦਾ ਹੋਣ ਲੱਗ ਜੂ।
ਚਲੋ ਇਹੀ ਫਾਇਦਾ ਹੋਣ ਲੱਗ ਜੇ YouTube ਦਾ, ਕੁਛ ਨਾ ਕੁਛ ਬਣਨ ਲੱਗ ਜੇ, ਆਪਣੇ ਡਾਲਰ ਨਹੀਂ ਜੁੜ ਰਹੇ। ਇਸੇ ਕਰਕੇ ਕਿ ਤੁਹਾਡੇ ਅੱਗੇ ਰਿਕੁਐਸਟ ਹੈ ਇਹੀ ਕਿ ਸਾਰੇ ਭੈਣ ਭਰਾ ਜ਼ਰੂਰ ਭਲਾ ਚਲਾ ਕੇ ਨਹੀਂ ਵੀ ਟਾਈਮ ਦੇਖਣ ਦਾ, ਸਾਡੀ ਵੀਡੀਓ ਨੂੰ ਚਲਾ ਕੇ ਰੱਖ ਦਿਆ ਕਰੋ, ਚਲਾ ਕੇ ਰੱਖਣ ਨਾਲ ਹੀ ਇਹ ਫਾਇਦਾ ਫਾਇਦਾ ਹੋ ਜਾਣਾ ਵਾ।
ਬਸ ਸਾਨੂੰ ਉਹਦੇ ਨਾਲ ਹੀ ਫਾਇਦਾ ਹੋ ਜਾਣਾ ਜੀ ਬਹੁਤ।
ਤੁਹਾਡਾ ਬਹੁਤ ਧੰਨਵਾਦ ਹੋਊਗਾ ਸਾਰੇ ਭੈਣ ਭਰਾਵਾਂ ਦਾ। ਹੁਣ
ਔਰ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਹੈ,
ਅਸੀਂ ਦਿਖਾਵਾਂਗੇ ਦੀਵਾਲੀ ਦਾ ਪ੍ਰੋਗਰਾਮ, ਥੋੜ੍ਹਾ ਜਿਹਾ ਦਿਖਾਵਾਂਗੇ। ਵੈਸੇ ਪਟਾਕੇ ਵਗੈਰਾ ਨਹੀਂ ਦਿਖਾ ਸਕਦੇ, ਪਿਛਲੀ ਵਾਰ ਸਾਨੂੰ ਕਾਪੀਰਾਈਟ ਆ ਗਿਆ ਸੀਗਾ ਦੁਸਹਿਰੇ 'ਤੇ, ਕਈ ਵਾਰ ਬੱਚੇ ਚਲਾਉਂਦੇ ਪਟਾਕੇ ਸਾਹਮਣੇ ਆ ਗਏ ਸੀਗੇ। ਇਸ ਕਰਕੇ ਅਸੀਂ ਇਸ ਚੀਜ਼ ਦੀ ਪਾਲਣਾ ਕਰਦੇ ਹਾਂ ਕਿ ਅੱਜ ਅਸੀਂ ਇਹ ਚੀਜ਼ ਨਹੀਂ ਦਿਖਾਵਾਂਗੇ ਅਤੇ ਹਰੜੀ ਜਗਾਉਣੀ ਗੁਰਪਿਆਰ ਨੇ, ਉਹ ਵੀ ਆਪਾਂ ਵਿੱਚ ਐਡ ਕਰਦੇ ਹਾਂ।
ਬਹੁਤ ਬਹੁਤ।
ਜਿਹੜੀ ਉਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਦੀ ਮੈਂ ਜਗਾਈ ਆ ਹਰੜੀ ਤੇ ਰੰਗੋਲੀ ਵੀ ਬਣਾਈ ਆ।
ਰੰਗੋਲੀ ਦੇਖੋ, welcome ਲਿਖ, ਸ਼ਾਇਦ ਹਨੇਰਾ ਏ, ਸਾਰੇ ਭੈਣ ਭਰਾਵਾਂ ਨੂੰ ਸ਼ਾਇਦ ਘੱਟ ਇੱਥੇ ਨਜ਼ਰ ਆਵੇ, ਲਿਖਿਆ ਹੋਇਆ ਹੈ
welcome ਲਿਖਿਆ ਹੋਇਆ ਇੱਥੇ ਰੰਗੋਲੀ ਤੇ ਉੱਥੇ ਹੈਪੀ ਦੀਵਾਲੀ ਲਿਖਿਆ ਹੋਇਆ। ਇੱਥੇ ਤਾਂ welcome ਲਿਖਿਆ, ਉੱਥੇ ਹੈਪੀ Diwali, ਇੱਥੇ ਲੜੀ ਰੱਖੀ ਹੈ।
welcome ਹੈਪੀ ਦੀਵਾਲੀ ਪਿੱਛੇ ਲਿਖੀ ਹੋਈ ਹੈ। ਜਿੱਧਰ ਲਾਈਟਾਂ ਚੱਲਦੀਆਂ ਉਧਰਲੇ ਪਾਸੇ ਹੈਪੀ ਦੀਵਾਲੀ ਲਿਖੀ ਹੋਈ ਆ। ਰੰਗੋਲੀ ਬਣਾਈ ਹੋਈ ਆ, ਇਹ ਖੁਦ ਬਣਾਈ ਆ ਗੁਰਪਿਆਰ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਉਧਰ ਵੇਖੋ ਜੀ ਸਾਡੇ ਪਟਾਕੇ ਚੱਲਦੇ।
ਇੱਧਰ ਪਟਾਕਿਆਂ ਤੇ
ਪਰ ਹੁਣ ਮੈਂ ਵੀ ਪਟਾਕੇ ਚਲਾਉਣੇ, ਬਸ ਮੈਂ ਹਰੜੀ ਜਗਾ ਕੇ ਪਹਿਲਾਂ ਸਾਰੇ ਘਰ ਚ ਵੀ ਜਗਾ ਕੇ ਹੁਣ ਮੈਂ ਵੀ ਹੁਣ ਪਟਾਕੇ ਜਗਾਉਣ ਲੱਗੀ ਆ, ਚਲਾਉਣ ਲੱਗੀ ਆ।
ਮਾਤਾ ਜੀ ਸੌ ਨੇ ਸਾਜੂ ਬਾਬਿਆਂ ਦੇ ਤਾਂ ਮੱਥਾ ਟੇਕਦੇ ਉਹਦੇ ਵਿੱਚ।
ਸੌ ਦਾ ਤਾਂ ਨਹੀਂ ਲੱਗਣਾ ਬਈ, ਪੰਜ ਸੌ ਚੱਲੂਗਾ।
ਹੈ ਕਿੰਨੇ?
ਪੰਜ ਸੌ, ਪੰਜ ਜ਼ੀਰੋ ਜ਼ੀਰੋ,
ਅੱਛਾ ਅੱਛਾ,
ਪੰਜ ਸੌ ਮੰਗਦੀ।
ਪੰਜ ਸੌ ਰੁਪਏ।
ਪੰਜ ਸੌ। ਤੇ ਬਾਬਾ ਜੀ ਫਿਰ ਤੁਸੀਂ ਸਾਰੀ ਰਾਤ ਇੱਥੇ,
ਚਾਰ ਸੌ ਹੋਰ ਚਾਹੀਦੇ, ਸੌ ਫੜਾ ਕੇ ਚਾਰ ਸੌ ਹੋਰ ਦੋ ਮੈਨੂੰ।
ਲక్ష్ਮੀ ਜੀ ਤੁਸੀਂ ਇੱਥੇ ਬੈਠੇ ਰਹੋਗੇ?
ਇੱਥੇ ਮੈਂ ਹੁਣ ਤਾਂ ਮੈਂ ਦੋ ਮਿੰਟਾਂ ਚ ਉੱਠ ਖੜਨਾ, ਉਹ ਉੱਥੇ ਜਾ ਕੇ ਪਟਾਕੇ ਕਰਾਂਗੀ ਮੈਂ।
ਅੱਛਾ ਜੀ, ਅੱਛਾ ਜੀ।
ਕਰ ਦੇਣੀ ਲਾਈਟ ਲੂਟ ਬੰਦ।
ਮੈਡਮ ਜੀ ਤੁਸੀਂ ਇੱਥੇ ਰਹੋਗੇ?
ਇੱਥੇ ਜੀ ਗੁਰਪਿਆਰ ਨੇ ਬਣਾਈ ਸੀਗੀ
ਇੱਥੇ ਰਹਿਣਗੇ ਬਾਬਾ ਜੀ।
ਚਲੋ ਜੀ ਆਪਾਂ ਚੱਲਦੇ ਹਾਂ ਹੁਣ ਪਟਾਕਾ।
ਰੰਗੋਲੀ, ਰੰਗੋਲੀ ਦੇ ਵਿੱਚ ਹਰੜੀ ਜਗਾਈ।
ਵਾਹਿਗੁਰੂ ਜੀ ਕੀ ਫਤਿਹ।
ਹਾਂ।
ਹਾਂਜੀ, ਨਾ ਦੀਵਾਲੀ ਦਾ ਕਰਕੇ ਇੱਥੇ ਬਣਾਈ ਇਹਨੇ ਰੰਗੋਲੀ। ਪਹਿਲੇ ਦਿਨ ਵਾਲੀ ਵੀਡੀਓ ਹੈ, ਥੋੜ੍ਹੀ ਜਿਹੀ ਵਿੱਚ ਲਾਤੀ ਜਦੋਂ ਰੰਗੋਲੀ ਬਣਾਉਂਦੇ ਸਮੇਂ, ਅਤੇ ਦਿਨ ਦੇ ਵਿੱਚ ਥੋੜ੍ਹੀ ਜਿਹੀ ਰੌਸ਼ਨੀ ਪੈ ਗਈ ਅਤੇ ਇਸ ਕਰਕੇ ਵੀਡੀਓ ਘੱਟ ਦਿਖਦੀ ਆ ਥੋੜ੍ਹਾ ਜਿਹਾ। ਹਾਂਜੀ, ਸਾਰੇ ਜਣੇ ਆਪਣੀ ਵੀਡੀਓ ਨੂੰ ਜ਼ਰੂਰ ਸਾਥ ਦਿਓ, ਫੁੱਲ ਵਾਚ ਜ਼ਰੂਰ ਕਰੋ ਸਾਰੇ ਭੈਣ ਭਰਾ। Thank you ਸਾਰੇ।